ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। 15/8/2024, ਅੱਜ ਸਰਪੰਚ ਡੇਅਰੀ ਫਾਰਮ ਤੋਂ ਫਿਰ ਝੋਟੀਆਂ ਦੁੱਧ ਦਾ ਲੋਡ ਆਇਆ ਸੀ, ਉਹਦਾ ਤੁਹਾਨੂੰ ਵਿਖਾਉਣ ਲੱਗੇ। ਕੁਝ ਝੋਟੀਆਂ ਜਿਹੜੀਆਂ ਪਰਸੋਂ ਚੌਥ ਆਪਾਂ ਵੀਡੀਓ ਪਾਈ ਸੀ, ਉਹ ਵੀਰ ਜੀ ਸਾਰੀਆਂ ਸੇਲ ਹੋ ਚੁੱਕੀਆਂ। ਉਹਨਾਂ 'ਚ ਇੱਕ ਬੂਰੀ ਝੋਟੀ ਖੜੀ ਸੀ, ਉਹਦੀ ਤੁਹਾਨੂੰ ਡਿਟੇਲ ਵੀ ਦੱਸਾਂਗੇ ਬਾਅਦ ਵਿੱਚ। ਬਾਕੀ ਮਾਲ ਆਪਣਾ ਸਾਰਾ ਨਵਾਂ, ਐਂਟਰੀ ਹੋ ਚੁੱਕੀ ਹੈ ਫਿਰ ਮਾਲ ਦੀ ਜੀ। ਦੋ ਦੋ ਝੋਟੀਆਂ ਕਰਕੇ ਵਿਖਾਲਾਂਗੇ ਜੀ। ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾ, ਜਿਹੜੇ ਵੀਰ ਭਰਾ ਆਪਣੇ ਨਾਲ ਜੁੜੇ ਨੇ ਜਾਂ ਪਿਆਰ ਕਰਦੇ ਨੇ, ਫਿਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੀਰ ਜੀ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਆ ਕਰੋ, ਕਾਹਲੀ ਨਾ ਕਰਿਆ ਕਰੋ ਫੋਨ। ਪਹਿਲਾਂ ਸਾਰੀ ਵੀਡੀਓ ਵਿੱਚ ਪ੍ਰੋਪਰ ਵੇਖ ਕੇ, ਮੱਝ ਦੀ ਡਿਟੇਲ ਲੈ ਕੇ ਫਿਰ ਵੀਰ ਜੀ ਕਾਲ ਕਰਿਆ ਕਰੋ, ਕਿਉਂਕਿ ਹਰ ਇੱਕ ਚੀਜ਼ ਵਿੱਚ ਦੱਸੀ ਹੁੰਦੀ ਆ, ਇਹਦਾ ਦੁੱਧ ਦੀ, ਬੱਚੇ ਦੀ ਕੁਆਲਿਟੀ, ਹਾਈਟ, ਸਾਰਾ ਕੁਝ ਦੱਸਿਆ ਹੁੰਦਾ ਜੀ। ਤੇ ਵੀਰ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ ਤੇ ਸ਼ੇਅਰ ਵੀ ਜੀ ਜ਼ਰੂਰ ਕਰੋ, ਕਿਉਂਕਿ ਹਰ ਇੱਕ ਆਉਣ ਵਾਲੀ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਸਕੇ, ਕਿਉਂਕਿ ਚੰਗਾ ਚੰਗੇ ਮਾਲ ਦੀ ਤੁਹਾਡੇ ਕੋਲ ਵੀਡੀਓ ਪਹੁੰਚ ਸਕਣ। ਆਪਣੇ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਕਰੋ ਫੋਲੋ, ਸਰਪੰਚ ਡੇਅਰੀ ਫਾਰਮ ਕਰਕੇ। ਇੰਸਟਾ ਤੇ ਵੀ ਚੱਲਦਾ ਜੀ, ਫੇਸਬੁੱਕ ਤੇ ਵੀ ਚੱਲਦਾ ਸਰਪੰਚ ਡੇਅਰੀ ਫਾਰਮ। ਆਓ ਤੁਹਾਨੂੰ ਝੋਟੀ ਦੇ ਦਰਸ਼ਨ ਕਰਾਉਂਦੇ ਆ ਜੀ। ਅਜੇ ਦੋਂਦੀ ਆ, ਚੌਕ ਦੇ ਦੰਦ ਕੱਢਦੀ ਫਿਰਦੀ ਆ, ਅਜੇ ਦੋਂਦੀਆਂ ਜੇ ਗਿਣੀ ਜਾਂਦੀਆਂ। ਬਾਹਲੀ ਚੰਗੇ ਢਾਂਚੇ ਤੇ ਚੰਗੇ ਥਣ ਲੇਵੇ ਦੀ ਝੋਟੀ ਆ, ਇਹਦਾ ਥਣ ਕੁਆਲਿਟੀ ਵੀ ਫੜ ਲਓ ਤੇ ਤਾਜੀ ਸੂਈ ਸਵਾਈ ਆ। ਇਲਾਕਾ ਤੁਹਾਨੂੰ ਪਤਾ ਹੀ ਹੈ ਜੀ ਵੀਰ ਜੀ, ਜਿੱਥੋਂ ਮਾਲ ਆਪਣਾ ਆਉਂਦਾ। ਝੋਟੀ ਦੇ ਟੈਗ ਲੱਗਾ ਵਾ, ਟੈਗ ਨਾਲ ਵੀਰ ਜੀ ਟੋਕਨ ਵੇਖ ਸਕਦਾ। ਝੋਟੀ ਦੀ ਕੁਆਲਿਟੀ ਵੇਖੋ ਕੀ ਹੈ ਜੀ। ਜੈਡ ਬਲੈਕ ਕਾਲੀ ਕੱਟੀ ਹੈ ਜੀ ਬਿਲਕੁਲ ਐ। ਇਹਦਾ ਸਿੰਗ ਕੁਆਲਿਟੀ ਵੇਖੋ ਕੀ ਲੱਗਾ ਕੱਟੀ ਕਰਮਾਂ ਦੀ, ਓਰੀਜਨਲ ਸਿੰਗ ਆ, ਕੋਈ ਸਿੰਗ ਨੂੰ ਹੱਥ ਨਹੀਂ ਫਿਰਿਆ, ਕੁਛ ਨਹੀਂ ਆ, ਬਿਲਕੁਲ ਜਿੱਦਾਂ ਨੋਚਰ ਉਦਾਂ ਖੜੀ ਹੈ।
ਖੋਲ ਜੋ ਹੁਣ।
ਅਜੇ ਕੱਟੀ ਪਹਿਲਣ ਦਾ ਥਣ ਲੇਵਾ ਵੇਖੋ ਕਰਮਾਂ ਵਾਲੀ ਦਾ ਕੀ ਆ ਜੀ। ਬਾਕੀ ਠੰਡੀ ਸੀਲ ਇੰਨੀ ਕਿ ਵੀ ਜਿੱਦਾਂ ਮਰਜ਼ੀ ਥੱਲੇ ਲਾਓ ਬਹਿ ਜਾਓ, ਜਿੱਦਾਂ ਮਰਜ਼ੀ ਐ ਬੈਠੇ ਰਹੋ ਭਾਈ, ਉੱਧਰ ਵੀ ਬਹਿ ਜਾਓ, ਜੋਬਨ ਵੀ ਬਹਿ ਜਾਓ ਭਾਈ, ਜਿੱਦਾਂ ਮਰਜ਼ੀ। ਤੇ ਕੱਦ ਵੱਡੇ ਦੀ ਆ ਜੀ, ਥਣ ਲੇਵਾ ਵੇਖੋ ਝੋਟੀ ਨੂੰ ਕੀ ਲੱਗਾ।
ਘੁਮਾ ਦੇ, ਘੁਮਾ ਦੇ।
ਕੱਟੀ, ਕੱਟੀ।
ਮਗਰ ਕੱਟੀ ਹੈ?
ਹਾਂ।
ਬੰਨ੍ਹ ਦੇ, ਬੰਨ੍ਹ ਦੇ। ਕਿੰਨਵੇਂ ਸੂਏ?
ਪਹਿਲਾ ਸੂਆ, ਚੌਕ ਦੇ ਦੰਦ ਕੱਢਦੀ ਫਿਰਦੀ, ਮਗਰ ਦੇ ਕੱਟੀ, ਬਿਲਕੁਲ ਤਾਜ਼ੀ ਸੂਈ ਹੈ, ਕੋਈ ਬਾਹਲੇ ਵੱਡੇ ਦਿਨਾਂ ਦੀ ਸੂਈ ਨਹੀਂ ਹੈਗੀ। ਵੇਖੋ ਕੋਈ ਪੰਜਾਂ ਛੇਆਂ ਦਿਨਾਂ ਦੀ ਸੂਈ ਹੈ। ਇਹ ਨਹੀਂ ਹੈਗੀ ਵੀ ਬੜੇ ਬੜੇ ਦਿਨ ਹੋ ਗਏ ਸੂਈ ਨੂੰ। ਬਹੁਤ ਵੱਡੇ ਕੱਦ ਕਾਠ ਦੀ ਝੋਟੀ ਆ। ਥਣ ਲੇਵਾ ਚਾਰ ਚੁਫੇਰੋਂ ਕੈਮਰਾ ਮਾਰ ਕੇ ਵਿਖਾ ਦਿਓ, ਵੱਡੇ ਕੱਦ ਦੀ ਝੋਟੀ ਆ। ਰੇਟ ਬਿਲਕੁਲ ਨਾਰਮਲ ਆ, ਦੁੱਧ ਚੋਣ ਵਾਲਾ ਅੱਜ ਦੀ ਡੇਟ ਵਿੱਚ ਹਾਜ਼ਰ ਕਰ ਲਓ। 7 ਦਿਨਾਂ ਦੀ ਸੂਈ ਥੱਲੇ 11.5, 12 ਕਿਲੋ ਦੁੱਧ ਤਿਆਰ ਆ। ਤੇ ਥਣ ਲੇਵਾ ਵੇਖ ਲਓ ਕਰਮਾਂ ਵਾਲੀ ਨੂੰ ਕੀ ਲੱਗਾ, ਜੋਬਨਾ ਥੱਲੇ ਬਹਿ ਕੇ ਵਿਖਾ ਦੇ ਝੋਟੀ ਦੇ। ਠੰਡੀ ਠੰਡੀ ਇੰਨੀ ਕਿ ਦੋਂਦੀ ਆ, ਚੌਗਰੇ ਦੰਦ ਕੱਢਦੀ ਫਿਰਦੀ, ਇਦਾਂ ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਨਹੀਂ ਹੈਗਾ। ਭਾਵੇਂ ਬੱਚੇ ਨਾਲ ਚੋ ਲਓ, ਭਾਵੇਂ ਬਿਨਾਂ ਬੱਚੇ ਤੋਂ ਚੋ ਲਓ। ਤੇ ਨਾ ਕਰ ਬਸ।
ਇਹ ਸਮਾਂ ਅਜੇ ਸਾਰਾ ਹੋਇਆ ਜੀ ਦੁਪਹਿਰੇ 12 ਵਜੇ ਦਾ। ਬਾਕੀ ਝੋਟੀ ਨੂੰ ਅਡਰ ਬਹੁਤ ਜ਼ਿਆਦਾ ਚੰਗਾ ਲੱਗਾ, ਅੱਜ ਹੀ ਆਪਣੇ ਫਾਰਮ ਤੇ ਪਹੁੰਚੀ ਆ। ਕੁਆਲਿਟੀ ਬਹੁਤ ਜ਼ਿਆਦਾ ਕੱਟੀ ਨੂੰ ਥਣ ਦੇ ਵਿੱਚ। ਅਜੇ ਕੱਟੀ ਨਿਖੜੇਗੀ ਹੋਰ 2-4 ਦਿਨ ਵੰਡਾ ਵੰਡਾ ਖਾ ਕੇ, ਮੈਲਾ ਮੈਲਾ ਮਾਰ ਕੇ। ਆ ਸਾਰੀਆਂ ਢਿੱਲਾਂ ਕੱਢੂਗੀ, ਆ ਸਭ ਢਿੱਲਾਂ ਝੋਟੀ ਦੀਆਂ। ਬਹੁਤ ਜ਼ਿਆਦਾ ਚੰਗੀ ਜਾਤ ਕੁਆਲਿਟੀ ਨਸਲ ਵਾਲੀ ਆ। ਆ ਸਾਰੀਆਂ ਝੋਟੀਆਂ ਢਿੱਲਾਂ ਬਾਹਰ ਕੱਢਣੀਆਂ ਜਦੋਂ ਐਨ ਦੁੱਧ ਤੇ ਚੱਲ ਜੂਗੀ ਝੋਟੀ। ਦੁੱਧ ਆਰਾਮ ਨਾਲ 14 ਕਿਲੋ ਦੁੱਧ ਕੱਟੀ ਦੁੱਧ ਚਵਾ ਦੂਗੀ। ਚੰਗੀ ਬਹੁਤ ਆ, ਠੰਡੀ ਸੀਲ ਇੰਨੀ ਕਿ ਐਨ ਬਿਲਕੁਲ। ਅਜੇ ਉਮਰ ਵੀ ਬਹੁਤ ਜ਼ਿਆਦਾ ਛੋਟੀ ਹੈ। ਤੇ ਚੜਾਈ ਚੜਾਈ ਦੀ ਗੱਲ ਕਿਉਂਕਿ ਬਹੁਤ ਜ਼ਿਆਦਾ ਚੰਗੀ ਹੈ, ਹਾਈਟ ਵੀ ਵਧੀਆ। ਆਖੋ ਆਪਣੇ ਲਾਗੇ ਖੜਿਆ, ਇਹ ਨਹੀਂ ਹੈਗਾ ਵੀ ਕੋਈ ਛੋਟੀ ਜਿਹੀ ਬੱਚੀ ਆ। ਹਾਈਟ ਵੀ ਬਹੁਤ ਜ਼ਿਆਦਾ ਚੰਗੀ ਆ, ਨਸਲ ਜਾਤ ਬਹੁਤ ਜ਼ਿਆਦਾ ਕੁਆਲਿਟੀ। ਤੇ ਜੇ ਇਹਦੇ ਰੇਟ ਦੀ ਗੱਲ ਕਰ ਲਈਏ, ਮੁੱਲ ਵੀ ਜੀ ਕਰਾਉਣਾ ਭਾਈ 1.20 ਕਰਾ ਲਓ, 1.15 ਕਰਾ ਲਓ, 1,10,000 ਦੀ ਕੱਟੀ ਦੇਵਾਂਗੇ। ਦੋ ਡੰਗ ਤਸੱਲੀ ਕਰਕੇ ਚਵਾ ਕੇ ਦੇਵਾਂਗੇ। ਚੋਣ ਪਸਮਾ ਦੀ ਇੱਕ ਨੰਬਰ ਹੋਊ ਤੇ ਕੈਮਰਾ ਮਾਰ ਕੇ ਪਿੱਛੋਂ ਵਿਖਾ ਦਿਓ ਲੇਵਾ ਕਰਮ ਵਾਲੀ ਨੂੰ, ਵਿੱਥੀਆਂ ਕਿੰਨੀਆਂ ਲੱਗੀਆਂ, ਥਣ ਕੁਆਲਿਟੀ ਕਿ ਵਿੱਥੀਆਂ ਝੋਟੀ ਨੂੰ ਕਿਹੜੀਆਂ ਲੱਗੀਆਂ ਬਿਲਕੁਲ। ਠੰਡੀ ਇੰਨੀ ਕਿ ਭਾਈ ਨੂੰ ਬੱਚੇ ਨਾਲ ਚੋ ਲਓ, ਭੈਣਾਂ ਬੱਚੇ ਤੋਂ ਚੋ ਲਓ ਨੂੰ। ਅਜੇ ਝੋਟੀ 5-6 ਦਿਨਾਂ ਦੀ ਸਾਰੀ ਸੂਈ ਆ, ਜਦ ਝੋਟੀ 15 ਦਿਨਾਂ ਦੀ ਸੂਈ ਹੋਏਗੀ, ਇਹਦੀ 15 ਦਿਨਾਂ 20 ਦਿਨਾਂ ਤੱਕ ਇਹਦੀ ਚਵਾਈਆਂ ਹੁੰਦਾ ਤੱਕ ਥਣ ਲੇਵਾ ਵੀ ਹੋਰ ਬਣਾਏਗੀ ਤੇ ਅਡਰ ਦੀ ਕੁਆਲਿਟੀ ਵੀ ਹੋਰ ਬਣਾਊਗੀ, ਕਿਉਂਕਿ ਅਜੇ ਬਿਲਕੁਲ ਬੱਚੀ ਆ, ਕੂਲੀ ਆ। ਓਰੀਜਨਲ ਝੋਟੀ ਦਾ ਸਿੰਗ ਪਿਆ, ਤਸੱਲੀ ਕਰਕੇ ਦੰਦ ਚੈੱਕ ਕਰਕੇ ਖੜੇ। ਵੱਡੇ ਕੱਦ ਕਾਠ ਦੀ, ਕੋਈ ਛੋਟੀ ਝੋਟੀ ਨਹੀਂ ਹੈ। ਬਾਕੀ ਮਾਨ ਸਨਮਾਨ ਕਰ ਦਾਂਗੇ। ਚਵਾਈ ਵੀਰ ਜੀ ਦੋ ਟਾਈਮ ਚੋ ਕੇ ਖੜੇ, ਕੋਈ ਇੱਕ ਟਾਈਮ ਕਾਹਲੀ ਨੇ ਵੀ ਧਾਰਾਂ ਮਾਰ ਕੇ ਲੈ ਜੇ। ਝੋਟੀ ਹਰਿਆਣੇ ਦੀ ਆ, ਇਲਾਕੇ ਬੜੇ ਚੰਗੇ ਦੀ ਆ, ਦੁੱਧ ਆਰਾਮ ਨਾਲ ਝੋਟੀ 14 ਕਿਲੋ ਭਰਾਊਗੀ, ਪਰ ਅੱਜ ਦੀ ਡੇਟ ਵਿੱਚ ਆਪਾਂ ਤੁਹਾਨੂੰ 12 ਕਿਲੋ ਕਹਿ ਕੇ ਤੋਰਾਂਗੇ। ਤੇ ਬੱਚਾ ਵਿਖਾ ਦਿਓ, ਬਿਲਕੁਲ ਤਾਜ਼ਾ ਬੱਚਾ, ਮਗਰ ਇਹਦੇ ਕੱਟੀ ਆ, ਕੱਟੀ ਬਹੁਤ ਜ਼ਿਆਦਾ ਚੰਗੀ ਆ, ਚੰਗੀ ਨਸਲ ਤੇ ਚੰਗੀ ਜਾਤ ਦੀ ਹੈ। ਬਾਕੀ ਸੀਮਨ ਦਾ ਆਪਾਂ ਨੂੰ ਪਤਾ ਨਹੀਂ, ਸੀਮਨ ਸਮੀਨ ਦਾ ਵੇਖੋ ਸਾਨੂੰ ਕਿਸੇ ਵਪਾਰੀਆਂ ਭਰਾਵਾਂ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਸੀਮਨ ਤਾਂ ਲਵਾਏ ਹੁੰਦੇ ਘਰਾਂ ਵਾਲਿਆਂ ਵੀਰਾਂ ਭਰਾਵਾਂ ਨੇ, ਉਹਨਾਂ ਨੂੰ ਜਾਣਕਾਰੀ ਹੁੰਦੀ, ਸਾਨੂੰ ਕਿਹੜੀ ਜਾਣਕਾਰੀ? ਸਿਰਫ ਇੱਕ ਦਿਨ ਘੜੀ ਕੁ ਘੰਟਾ ਜਾਣਾ ਹੁੰਦਾ ਜੀ, ਪਸ਼ੂ ਲੈ ਕੇ ਆ ਜਾਂਦੇ ਆ ਅਸੀਂ, ਐਵੇਂ ਝੂਠ ਮਾਰੀ ਹੋਣਾ। ਅੱਜ ਕੱਲ੍ਹ ਟ੍ਰੈਂਡ ਬਣਿਆ, ਕੋਈ ਕਹਿੰਦਾ M29 ਦਾ ਜੀ, ਕੋਈ ਅਰਜਨ ਪੂੰਗੜ ਕਹੀ ਜਾਂਦਾ, ਕੋਈ ਨਵਾਬ ਕਹੀ ਜਾਂਦਾ। ਟੀਕੇ ਦੇ ਜਿਹਨੇ ਲਵਾਉਣਾ ਜੀ ਉਹਨੂੰ ਮਾਲਕ ਨੂੰ ਪਤਾ ਜਾਂ ਡਾਕਟਰ ਨੂੰ ਪਤਾ ਜੀ। ਅਸੀਂ ਕਿਹੜੇ ਵੀਰ ਵਪਾਰੀ ਭਰਾ ਜਿਹੜੇ ਵੀ ਆਪ ਟੀਕੇ ਜਾ ਕੇ ਲਾਉਂਦੇ ਆ ਮੱਝਾਂ ਨੂੰ, ਉਹ ਕਹਿਣ ਦੀਆਂ ਗੱਲਾਂ ਜੀ, ਐਵੇਂ ਫੇਕ ਦੇ ਵਿੱਚ ਨਾ ਆਇਆ ਕਰੋ। ਅਸੀਂ ਪੰਜਾਬੀ ਭਰਾ ਫੇਕ ਦੇ ਵਿੱਚ ਛੇਤੀ ਆ ਜਾਂਦੇ ਆ। ਤੇ ਆਪਣੀ ਸਮਝ ਤੇ ਤਸੱਲੀ ਕਰਕੇ ਲਿਆ ਕਰੋ, ਅੱਖਾਂ ਨਾਲ ਲਿਆ ਕਰੋ, ਵੇਖ ਕੇ ਕੀ ਚੀਜ਼ ਹੈ, ਕੀ ਜਾਤ ਹੈ, ਕੀ ਕੁਆਲਿਟੀ ਹੈ। ਹੁਣ M29 ਕਿਸੇ ਵੀਰਾਂ ਭਰਾਵਾਂ ਨੇ ਬਹੁਤਿਆਂ ਵੇਖਿਆ ਹੀ ਨਹੀਂ ਹੈਗਾ ਤੇ ਕਈ ਅਰਜਨ ਪੂੰਗੜ ਕਹੀ ਜਾਂਦੇ, ਕੋਈ ਨਵਾਬ ਕਹੀ ਜਾਂਦੇ ਆ ਜੀ। ਉਹਦਾ ਵੀ ਜੀ ਜਿਹਨੇ ਟੀਕਾ ਭਰਾਇਆ ਉਹਨੂੰ ਪਤਾ ਦੀ ਡਿਟੇਲ ਦਾ ਜੀ। ਆਪ ਝੋਟੀ ਕਰ ਲਓ ਤਸੱਲੀ ਬਿਲਕੁਲ, ਰੇਟ ਤੁਹਾਨੂੰ ਨਾਰਮਲ ਦੱਸਤਾ, ਦੋ ਟਾਈਮ ਦੀ ਚਵਾਈ ਕਰਕੇ ਕਰੋ।
2 ਨੰਬਰ ਦੇ।
2 ਨੰਬਰ ਵਾਲੀ ਬੂਰੀ ਕੱਟੀ ਉਹੋ ਹੀ ਆਪਣੀ ਪਿਛਲੀ ਵੀਡੀਓ ਤੇ ਪਾਈ ਹੈ, ਤਾਂ ਨਹੀਂ ਝੋਟੀ ਵਿਕੀ। ਜਿਹਦੇ ਇੱਥੇ ਆ ਮੱਥੇ ਦਾ ਵੇਖੋ ਸੱਟ ਲੱਗੀ ਸੀ, ਅੱਖ ਦੇ ਥੋੜੀ ਗੱਡੀ 'ਚ ਵੱਜ ਗਈ, ਉਹਦੀ ਦਰਦ ਮਨਾਉਂਦੀ ਸੀ ਝੋਟੀ, ਕਿਉਂਕਿ ਪਰਸੋਂ ਵਾਲੀ ਵੀਡੀਓ 'ਚ ਪਾਈ ਆਪਾਂ ਤੁਹਾਨੂੰ ਇਹ ਨਹੀਂ ਕਹਿਣਾ ਵੀ ਨਵੀਂ ਆਈ ਆ। ਇਹਦੇ ਆ ਸੱਟ ਲੱਗੀ ਸੀ ਇਹਦੇ ਮੂੰਹ ਦੇ ਉੱਤੇ ਮਾੜੀ ਜਿਹੀ, ਉਹਦੀ ਦਰਦ ਮਨਾਉਂਦੀ ਸੀ। ਉਹਦੀ ਦਰਦ ਮਨਾਉਣ ਕਰਕੇ ਪੱਠੇ ਵੀ ਘੱਟ ਖਾਂਦੀ ਸੀ ਥੋੜੇ ਜਿਹੇ, ਥੋੜੀ ਜਿਹੀ ਘਾਬਰਦੀ ਸੀ। ਹੁਣ ਬਿਲਕੁਲ ਹੀ ਸਹੀ ਹੋ ਗਈ ਹੈ, ਬਿਲਕੁਲ ਪ੍ਰੋਪਰ ਹੋ ਗਈ ਆ। ਇਹ ਵੀ ਕੱਟੀ ਇੱਕੋ ਹੀ ਦੰਦ ਆ ਮੂੰਹ 'ਚ, ਖੀਰੀ ਆ। ਖੋਲ ਜੁਗਣਾ ਪੁੱਤ ਮਗਰੋਂ।
ਕਿਉਂਕਿ ਝੋਟੀ ਇੱਕ ਦੋ ਵਾਰੀ ਸੇਲ ਹੋਈ, ਉਦੋਂ ਝੋਟੀ ਥੋੜੀ ਘਾਪੜਦੀ ਸੀ, ਕਿਉਂਕਿ ਸੱਟ ਲੱਗਣ ਹੋ ਗਿਆ।
ਮਗਰ
ਹੁਣ ਝੋਟੀ ਬਹੁਤ ਜ਼ਿਆਦਾ ਇਹਨੂੰ ਮਾਰੇ ਪੂਰਾ
ਘੁਮਾ ਲਾ ਇਹਨੂੰ, ਇਹਨੂੰ ਲਿਆ। ਆ ਵਾ।
ਅਡਰ ਦੀ ਕੁਆਲਿਟੀ ਵੇਖ ਲਓ, ਥਣ ਵੇ। ਹੁਣ ਕੱਟੀ ਕੋ ਦੁੱਧ ਅੱਜ ਦੀ ਡੇਟ ਵਿੱਚ ਚੋਣ ਵਾਲਾ 12 ਕਿਲੋ ਬਿਲਕੁਲ ਰੈਡੀ ਹੈ। ਕੋਈ ਇੱਕ ਡੰਗ ਚੋਲੇ, ਦੋ ਡੰਗ ਚੋਲੇ, ਤਸੱਲੀ ਕਰ ਲੈ।
ਇਹਦੇ ਮਗਰ ਕੀ ਜੋ ਨਾ, ਮਗਰ ਕੀ
ਮਗਰ ਇਹਦੇ ਵੀ ਕੱਟੀ ਹੈ, ਕੱਟੀ ਇਹਦੇ ਮਗਰ ਆ ਥੋੜੀ। ਇਹ ਝੋਟੀ ਉਧਰ ਦੀ ਘਾਪੜਦੀ ਸੀ, ਮਾਂ ਤੋਂ ਸੱਟ ਲੱਗੀ ਤੇ ਕਰ ਹੁਣ ਬਿਲਕੁਲ ਸੀ ਠੀਕ ਹੋ ਗਿਆ ਦਾ ਮੂੰਹ। ਦੇਖੋ ਗੱਡੀ 'ਚ ਮਾੜੀ ਜਿਹੀ ਵੱਜੀ ਸੀ ਉਧਰ, ਉਹਦੇ ਕਰਕੇ ਝੋਟੀ ਥੋੜੀ ਦਰਦ ਬਹੁਤ ਮਨਾਉਂਦੀ ਸੀ। ਹੁਣ ਬਿਲਕੁਲ ਪ੍ਰੋਪਰ ਸਹੀ ਆ। ਥਣ ਲੇਵਾ ਕੱਟੀ ਨੂੰ ਵੇਖ ਲਓ ਕੀ ਲੱਗਾ। ਇਹ 12 ਕਿਲੋ ਦੁੱਧ ਚੋਣ ਵਾਲਾ, ਮੂੰਹੋਂ ਖੀਰੀ ਆ ਜੇ, ਇੱਕ ਦੰਦ ਤੋੜਿਆ ਕੱਟੀ ਨੇ। ਤੇ ਵਧੀਆ ਬਾਰਡਰ ਤੇ ਦੀ ਜਿੰਨੀ ਹੈਗੀ ਵਧੀਆ ਕੁਆਲਿਟੀ ਦੀ ਜ਼ਿਆਦਾ, ਜਿਹੜੇ ਬੂਰੀ ਦੇ ਸ਼ੌਕੀਨ ਆ ਚਾਹਵਾਨ ਅਗਲੇ ਸੂਏ ਝੋਟੀ ਕੋਈ ਗੱਲਾਂ ਹੋਰ ਹੀ ਕਰਾਊ। ਤੇ ਬਿੱਥੀਆਂ ਵੇਖ ਲਓ ਕੀ ਲੱਗੀਆਂ ਨੇ। ਤੇ ਚਵਾਈ ਵੀ ਬਹੁਤ ਜ਼ਿਆਦਾ ਚੰਗੀ ਆ, ਪੋਲੀ ਪੋਲੀ ਬਹੁਤ ਜ਼ਿਆਦਾ। ਤੇ 12 ਕਿਲੋ ਦੁੱਧ ਚੋਣ ਵਾਲਾ ਵਾ ਝੋਟੀ ਦਾ। ਤੇ ਜੇ ਝੋਟੀ ਦੇ ਮੁੱਲ ਦੀ ਗੱਲ ਕਰ ਲਈਏ ਤੇ ਮੁੱਲ ਝੋਟੀ ਦਾ ਅੱਜ ਦੀ ਡੇਟ ਵਿੱਚ 1,25,000 ਰੁਪਈਆ ਕਰਦੇ ਆ, ਬਾਕੀ ਮਾਨ ਸਮਾਨ ਫੁੱਲ ਕਰਾਂਗੇ। ਅਜੇ ਖੀਰੀ ਆ ਕੱਟੀ, ਅਜੇ ਬਿਲਕੁਲ ਬੱਚੀ ਆ। ਕੁਛ ਆਉਣ ਵਾਲੇ ਸਮੇਂ ਵਿੱਚ ਮੰਨ ਕੇ ਦੂਜੇ ਤੀਜੇ ਸੂਏ ਕੋਈ ਗੱਲਾਂ ਹੋਰ ਹੀ ਕਰੋਗੇ। ਅਡਰ ਦੀ ਬਹੁਤ ਜ਼ਿਆਦਾ ਸਫਾਈ ਇਹਦੀ ਵੀ ਝੋਟੀ ਨੂੰ, ਥਣ ਲੇਵਾ ਵੀ ਬਹੁਤ ਜ਼ਿਆਦਾ ਚੰਗਾ ਲੱਗਾ, ਲੰਬਾਈ ਬਹੁਤ ਆ, ਸਿੰਗ ਕੁਆਲਿਟੀ ਬਹੁਤ ਜ਼ਿਆਦਾ ਚੰਗਾ, ਉਮਰ ਬਹੁਤ ਜ਼ਿਆਦਾ ਚੰਗੀ ਹੈ। ਮਗਰ ਇਹਦੇ ਵੀ ਕੱਟੀ ਆ। ਆ ਜਾਓ ਜੀ, ਹੁਣ ਜਿਹੜੀ ਇਹ ਟੌਪ ਕਲਾਸ ਮਹੀਂ ਆ ਜਿਹੜੀ ਓਰੀਜਨਲ, ਮੇਰਾ ਵੀਰ ਭਰਾ ਵੀ ਚੈੱਕ ਕਰ ਲੇ, ਤਸੱਲੀ ਕਰ ਲੇ। ਛੇ ਦੰਦ ਆ ਮੂੰਹ ਝੋਟੀ, ਪੁੱਤ ਖੋਲ ਇਹਨੂੰ। ਇਹਨੂੰ ਤੀਜਾ ਸੂਆ ਲਾ ਲੇ ਕੋਈ, ਦੂਜਾ ਲਾ ਲੇ, ਉਹ ਆਪਣਾ ਜੱਜਮੈਂਟ ਵੀ ਜੀ ਤੁਸੀਂ ਆਪ ਕਰਨਾ, ਠੀਕ ਹੈ ਜੀ। ਮੂੰਹ ਛੇ ਦੰਦ ਹੋਏਗੀ, ਮੂੰਹ ਤਸੱਲੀ ਛੇ ਦੰਦ ਕਰ ਲਿਓ। ਸੂਆ ਭਾਈ ਦੀ ਤੀਜਾ ਲਾ ਲਓ, ਦੂਜਾ ਲਾ ਲਓ, ਤੁਸੀਂ ਵੀ ਜੀ ਆਪਣੀ ਖੁਆਇਸ਼ ਲਾਉਣੀ ਹੈ ਜੀ, ਸਾਡੇ ਕਹਿਣ ਤੇ ਕਿਸੇ ਨੇ ਮੰਨਣਾ ਨਹੀਂ ਆ। ਅਸੀਂ ਮੂੰਹ ਦੀ ਤਸੱਲੀ ਕਰਾ ਦਾਂਗੇ। ਛੇ ਦੰਦ ਆ, ਵੱਡੇ ਢਾਂਚੇ, ਵੱਡੇ ਕੱਦ ਕਾਠ ਦੀ ਆ। ਦੁੱਧ ਦਾ ਰਿਕਾਰਡ ਵੀ ਦਾ ਬੜਾ ਤਗੜਾ, ਤੁਹਾਨੂੰ ਦੱਸਾਂਗੇ। ਅਜੇ ਝੋਟੀ ਦੇ ਸੂਣ ਦੇ ਜਿਹੜੇ ਦਿਨ ਆ, ਅਜੇ ਦੀ 8 ਦਿਨ ਸੂਣ 'ਚ ਹੀ ਪਏ ਆ ਝੋਟੀ, 22 ਤਰੀਕ ਨੂੰ ਦਿਨ ਪੂਰੇ ਨੇ ਝੋਟੀ ਦੇ।
ਪਿੱਛੇ ਜਾ, ਪਿੱਛੇ।
ਕਹਿੰਦੀ ਨਾਲ
ਇੱਕ ਵਾਰ ਯਾਰ ਤੋਰ ਦੇ, ਲੰਬੀ ਤੋਰ ਦੇ। ਇੱਧਰੋਂ ਆਣੂ ਲਿਆ।
ਇਹ ਵੀ ਜੈਡ ਬਲੈਕ ਹੈ, ਪਿਓਰ ਮੋਹਰਾ ਦੀ ਨਸਲ ਆ। ਥੋੜੇ ਬਹੁਤੇ ਦੇ ਵਾਲ ਵਾਈਟ ਹੈਗੇ ਨੀਚੇ ਥੱਲੇ, ਬਾਦਾ ਚੰਗੀ ਬਹੁਤ ਹੈ, ਨਸਲ ਬਹੁਤ ਹੈ ਜੀ। ਅਸੀਂ ਗਰੰਟੀ ਦੇ ਦਾਂਗੇ ਝੋਟੀ ਦੀ, 20 ਕਿਲੋ ਦੀ ਗਰੰਟੀ ਦੇ ਦਾਂਗੇ। ਬੇਸ਼ੱਕ ਵੀਰ ਭਰਾ ਕੋਈ ਸਾਈ ਕਰ ਲੈ, ਇੱਥੇ ਚਵਾ ਦਾਂਗੇ। ਬੇਸ਼ੱਕ ਵੀਰ ਭਰਾ ਆਪਣੇ ਘਰੇ ਜਾ ਕੇ ਚੋਲੇ। ਜੇ 20 ਕਿਲੋ ਮੇਰੀ ਝੋਟੀ ਦੁੱਧ ਨਾ ਦੇ ਤਾਂ ਆਪਾਂ ਝੋਟੀ ਦਾ ਇੱਦਾਂ ਖਾਲੀ ਕਿਰਾਏ ਸਮੇਤ ਹੀ ਆਪਾਂ ਆਪਣੇ ਕੋਲ ਪੈਸੇ ਦੇ ਕੇ ਲੈ ਆਵਾਂਗੇ। ਬਾਕੀ ਅਡਰ ਵਿਖਾ ਦਿਓ ਚਾਰ ਚਫੇਰੋਂ। ਅਜੇ ਇਹਦੇ 8 ਦਿਨ ਸੂਣ ਚ ਪਏ, ਇਹਨੂੰ ਬਹਿਣਾ ਵੀ ਔਖਾ ਹੋਣੀ, ਝੋਟੀ ਨੂੰ ਔਖਾ ਆ। ਝੋਟੀ ਚੋਣੀ ਪੈਣੀ ਆਪਾਂ ਨੂੰ 2-3 ਦਿਨਾਂ ਤੱਕ ਜੇ ਝੋਟੀ ਨੂੰ ਦਿਨ ਕੱਢਦੀ ਆ ਇਹ, ਕਿਉਂਕਿ ਝੋਟੀ ਨੂੰ ਅਜੇ ਵੀ ਥੱਲੇ ਮੈਟ ਵਿਛਾਉਣ ਤੇ ਵੀ ਝੋਟੀ ਨੂੰ ਦਿੱਕਤ ਹੋਣ ਡਈ, ਬਹਿਣਾ ਬਹੁਤ ਜ਼ਿਆਦਾ ਔਖਾ ਆ। ਅਜੇ ਇਹਨੂੰ ਸੂਣ ਦਾ ਕੋਈ ਪਤਾ ਨਹੀਂ, ਜੇ ਕੋਈ ਪੁੜਾ ਨਹੀਂ। ਇਹਦਾ ਅਡਰ ਵਿਖਾ ਲਓ, ਉਹਦੀ ਕੁਆਲਿਟੀ ਸਾਰੀ ਚਾਰ ਚਫੇਰੋਂ ਵਿਖਾ ਲਓ, ਥਣ ਕਿਹੜਾ ਲੱਗਾ ਇਹਦੀ ਝੋਟੀ ਦਾ। ਚਲੋ ਹਟ। ਇਹਨੂੰ ਵੀਰ ਜੀ ਭਾਵੇਂ ਜਫਰਾਬਾਦੀ ਨਸਲ ਕਹਿ ਲਓ, ਮੋਹਰਾ ਨਸਲ ਹਰਿਆਣੇ ਦੀ ਕਹਿ ਲਓ, ਰਾਜਸਥਾਨ ਦੀ ਕਹਿ ਲਓ, ਗੁਜਰਾਤ ਦੀ ਕਹਿ ਲਓ, ਉਹ ਵੀਰ ਜੀ ਤੁਸੀਂ ਆਪਣਾ ਜੱਜਮੈਂਟ ਕਰਨਾ। ਬਾਕੀ ਜਿਹੜਾ ਰਿਕਾਰਡ ਆ ਉਹ ਬਹੁਤ ਜ਼ਿਆਦਾ ਚੰਗਾ ਇਹਦਾ, ਪਿਛਲਾ ਰਿਕਾਰਡ ਵੀ ਬਹੁਤ ਜ਼ਿਆਦਾ ਚੰਗਾ। ਇਹ ਗਰੰਟੀ ਤੇ ਭੇਜਾਂਗੇ ਮੈਂ, ਜਿਹੜਾ ਵੀਰ ਭਰਾ ਚਾਹਵਾਨ ਉਹ ਬਿਲਕੁਲ ਗਰੰਟੀ 100% ਦੀ ਦਵਾਂਗੇ। ਅਡਰ ਤੁਹਾਨੂੰ ਵਿਖਾ ਦਾ, ਸੂਣ ਦਾ ਝੋਟੀ ਨੂੰ ਕੋਈ ਪਤਾ ਨਹੀਂ। ਅਜੇ ਝੋਟੀ ਜੇ ਮੰਨ ਕੇ ਚੱਲੋ ਇਹਨੂੰ ਝੋਟੀ 2-3 ਨਹੀਂ ਹੋਰ ਸੂੰਦੀ, ਇਹਨੂੰ ਝੋਟੀ ਨੂੰ ਕਿਲੋ 2 ਕਿਲੋ ਆਪਾਂ ਨੂੰ ਖਾਲੀ ਕਰਨਾ ਪੈਣਾ, ਕਿਉਂਕਿ ਝੋਟੀ ਨੂੰ ਬਹਿਣਾ ਬਹੁਤ ਜ਼ਿਆਦਾ ਮੁਸ਼ਕਲ ਹੋਇਆ, ਝੋਟੀ ਨੂੰ ਬਹਿਣਾ ਬਹੁਤ ਔਖਾ, ਤੁਰਨਾ ਵੀ ਬਹੁਤ ਔਖਾ। ਤੇ ਨਸਲ ਜਾਤ ਚੋਣ ਬਹੁਤ ਜ਼ਿਆਦਾ ਚੰਗੀ ਲੱਗੀ ਤੇ ਥਣਾਂ ਦੀਆਂ ਵਿੱਥੀਆਂ ਵਿਖਾ ਦਿਓ ਤੇ ਮੂੰਹ ਓਰੀਜਨਲ ਛੇ ਦੰਦ ਹੋਊਗੀ। ਜੱਜਮੈਂਟ ਵੀ ਜੀ ਅੱਗੇ ਤੁਸੀਂ ਕਰ ਲਿਓ, ਦੂਜਾ ਸੂਆ ਲਾਉਣਾ, ਤੀਜਾ ਲਾਉਣਾ, ਛੇਵਾਂ ਲਾਉਣਾ, ਤੁਸੀਂ ਲਾ ਲਓ। ਮੂੰਹ ਅਸੀਂ ਛੇ ਦੰਦ ਤਸੱਲੀ ਕਰਦੇ। ਇਹਦੀ ਥਣ ਦਾ ਸਾਈਜ਼ ਵਿਖਾ ਦਿਓ, ਨੋਕਲਾ ਥਣ ਲੱਗਾ ਤੇ ਚਾਰ ਚੁਫੇਰੇ ਵਿਖਾ ਦਿਓ ਘੁਮਾ ਕੇ। ਅਜੇ ਸੂਣ ਦਾ ਇਹਨੂੰ ਕੋਈ ਪਤਾ ਨਹੀਂ। ਝੋਟੀ ਗਾੜ ਦੀ ਜਿਹੜੀ ਹੈ ਨਾ, ਗਾੜ ਹੀ ਝੋਟੀ ਕੱਢ ਦੂ। ਵੇਖੋ ਅਡਰ ਲੱਗਾ ਝੋਟੀ, ਕਿੱਥੇ ਕਿੱਥੇ ਥਣ ਦੀ ਵਿੱਥੀ ਲੱਗੀ ਹੈ। ਇੱਥੋਂ ਹੀ ਕੈਮਰਾ ਮਾਰ ਕੇ ਵਿਖਾ ਲਓ, ਐ ਫਿਕਸ ਗਾੜ ਹੀ ਝੋਟੀ ਮੇਰੀ 4 4.25 ਕਿਲੋ ਨਿਕਲੂਗੀ, ਐਡੀ ਝੋਟੀ ਜ਼ਿਆਦਾ ਚੰਗੀ ਰਿਕਾਰਡ ਵਾਲੀ। ਤੇ ਇਹਦੇ ਮੁੱਲ ਦੀ ਗੱਲ ਕਰ ਲਈਏ, ਮੁੱਲ ਇਹਦਾ ਫੋਨ ਤੇ ਹੋਊਗਾ, ਕਿਉਂਕਿ ਜੇ ਝੋਟੀ ਸੂਏਗੀ ਕੋਈ ਹੋਰ ਹੀ ਗੱਲਾਂ ਕਰਾਏਗੀ। ਜਿਹਦੇ ਦੁੱਧ ਚਵਾਈ ਕਰਕੇ ਜਾਂ ਆਪਣੇ ਘਰੇ ਫਾਰਮ ਤੇ ਰਹੀ ਤਾਂ ਆਪਾਂ ਲਾਈਵ ਚਵਾਈ ਕਰਕੇ ਝੋਟੀ ਦੀ ਵੇਚਾਂਗੇ, ਕਿਉਂਕਿ ਅਜੇ ਇਹਦੀ ਝੋਟੀ ਨੇ ਸੂਣਾ, ਜੇਰ ਪਾਉਣੀ, ਦੁੱਧ ਤੇ ਚੜਨਾ, ਅਜੇ ਇਹਦਾ 10 ਦਿਨ ਦਾ ਸਰੀਰ ਜਿਹਾ। ਇਹਦਾ ਰੇਟ ਜਿਹੜਾ ਉਹਦੇ ਸਮੇਂ ਦੇ ਮੁਤਾਬਕ ਕਰਾਂਗੇ। ਤੇ ਰੇਟ ਕੋਈ ਬਾਹਲਾ ਵੱਡਾ ਰੇਟ ਨਹੀਂ ਹੈਗਾ ਵੀ ਆਪਣਾ ਕੋਈ ਇਹਦਾ 2.5-3 ਲੱਖ ਰੁਪਈਆ ਰੇਟ ਆ।
ਝੋਟੀ ਦਾ ਰੇਟ ਬਿਲਕੁਲ ਨਾਰਮਲ ਰੇਟ ਆ, ਦੋ ਦੋ ਝੋਟੀ ਥੱਲੇ ਵਾਲਾ ਰੇਟ ਆ। ਬਾਕੀ ਚੰਗੀ ਬਹੁਤ ਹੈ ਝੋਟੀ, ਤਸੱਲੀ ਕਰਕੇ ਖੜੂ ਮੇਰਾ ਵੀਰ ਭਰਾ ਜਿਹਨੇ ਖੜਨੀ ਆ। ਬਾਕੀ ਜੇ ਵੀਰ ਭਰਾ ਸਾਈ ਵੀ ਦੇਗਾ, ਪੱਕੀ ਸਾਈ ਦੇਵਾਂਗੇ, 10-20 ਹਜ਼ਾਰ ਰੁਪਏ ਚਵਾ ਕੇ ਵੀ ਦੁੱਧ ਝੋਟੀ ਦਾ ਦੇ ਦਾਂਗੇ। ਇਹਦੀ ਝੋਟੀ ਬਿਲਕੁਲ ਮਾਨ ਤੋਂ ਆਈ, ਮਾਨ ਕਰਕੇ ਆਈ ਹੈ ਝੋਟੀ ਆਪਣੇ ਕੋਲ, ਤੇ ਤਸੱਲੀ ਕਰਕੇ ਪਿੱਛੋਂ ਵੀ ਇਹਦਾ ਚੰਗਾ ਰਿਕਾਰਡ ਇਹਦਾ ਬਿਲਕੁਲ ਵੇਖ ਕੇ ਆਏ ਜੇ, ਸਾਨੂੰ ਵੀ ਇਹ ਤੇ ਉਮੀਦਾਂ ਨੇ। ਤੇ ਬਾਕੀ ਜੋ ਕੁਦਰਤ ਕਰੇਗੀ, ਅਜੇ ਸੂਣਾ ਅਜੇ ਬੜਾ ਕੁਛ, ਇਹਦਾ ਸਰੀਰ ਲੰਮਾ ਤੇ ਨਸਲ ਇੰਨੀ ਵੀ ਜ਼ਿਆਦਾ ਚੰਗੀ, ਬਹੁਤ ਜ਼ਿਆਦਾ ਚੰਗੀ। ਜਫਰਾਬਾਦੀ 'ਚ ਵੀ ਆਉਂਦੀ ਆ ਤੇ ਮੋਹਰਾ 'ਚ ਵੀ ਆਉਂਦੀ ਆ। ਲੰਬਾਈ ਬਹੁਤ ਜ਼ਿਆਦਾ, ਵੇਖੋ ਲੰਬਾਈ ਕਿੰਨੀ, ਹਾਈਟ ਬਹੁਤ ਆ, ਲੰਬਾਈ ਵੀ ਬਹੁਤ ਆ। ਅਡਰ ਦੀ ਵੇਖੋ ਕਰਮ ਵਾਲੀ ਨੂੰ ਬਾਹਲਾ ਜ਼ਿਆਦਾ ਚੰਗਾ ਲੱਗਾ। ਇਹ ਆਪਣੇ ਸਰਪੰਚ ਡੇਅਰੀ ਫਾਰਮ ਦੇ ਮਾਲ ਜੀ, ਨਵਾਂ ਲੋਡ ਆਪਣਾ ਫੇਰ ਸ਼ਨੀਵਾਰ ਰਾਤ ਨੂੰ ਜਾਂ ਐਤਵਾਰ ਤੜਕੇ ਫੇਰ ਆ ਰਿਹਾ ਜੀ, ਕਿਉਂਕਿ ਹਰਿਆਣੇ ਨੂੰ ਕੱਲ੍ਹ ਨੂੰ ਫੇਰ ਚਾਲੇ ਪਾ ਦੇਣੇ ਆ ਜੀ। ਬਹੁਤ ਜ਼ਿਆਦਾ ਚੰਗੀਆਂ ਮਈਆਂ ਫੇਰ ਵਿਖਾ ਦਿਓ, ਅਡਰ ਉਡਰ ਕੁਆਲਟੀਆਂ ਸਾਰੀਆਂ ਕੱਟੀਆਂ ਨੇ। ਇਹੋ ਫਾਰਮ ਆਪਣੇ ਸਰਪੰਚ ਦੇ ਅੱਜ ਮਾਲ ਹੈ ਜੀ, ਬਾਕੀ ਸਾਰਾ ਮਾਲ ਸੇਲ ਹੋ ਗਿਆ ਜੀ।
ਕਿੰਨੀ ਝੋਟੀ?
ਮਾਲ ਦੇ ਮਾਲਕ ਦੀ ਇੰਨੀ ਕਿਰਪਾ ਵੀ ਵੀਡੀਓ ਵੀ ਪਾਉਣ ਦਾ ਮੌਕਾ ਨਹੀਂ ਮਿਲਦਾ। ਵੀਰ ਭਰਾ ਇੰਨਾ ਪਿਆਰ ਕਰਦੇ ਨੇ ਵੀ ਵੀਡੀਓ ਬਣਾਉਣ ਤੋਂ ਪਹਿਲਾਂ ਹੀ, ਉਦੋਂ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਆਪਣਾ ਸਾਰਾ ਮਾਲ ਸੇਲ ਹੋ ਗਿਆ ਜੀ। ਤੇ ਚੰਗੀਆਂ ਕੁਆਲਿਟੀ ਵਾਲੀਆਂ ਮਈਆਂ ਸੀ, ਵੱਡੇ ਵੱਡੇ ਕੱਦ ਵਾਲੀਆਂ, ਚੰਗੇ ਦੁੱਧ ਵਾਲੀਆਂ, ਚੰਗੀ ਨਸਲ ਵਾਲੀਆਂ ਜੀ। ਇਹੋ ਸਰਪੰਚ ਡੇਅਰੀ ਫਾਰਮ ਦੇ ਮਾਲ ਨਵਾਂ ਲੋਡ ਜਿਹੜਾ ਫੇਰ ਆ ਰਿਹਾ ਜੀ ਸ਼ਨੀ ਜਾਂ ਐਤਵਾਰ ਦੇ ਵਿਚਾਲੇ ਰਿਹਾ। ਇੱਕ ਡੰਗ ਦੋ ਡੰਗ ਤਸੱਲੀਆਂ ਕਰਕੇ ਖੜੋ ਜੀ। ਆਪਣੇ ਚੈਨਲ ਵੀ ਜੀ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ, ਸ਼ੇਅਰ ਕਰੋ। ਇਹ ਦੋਵੇਂ ਝੋਟੀਆਂ ਤਾਜ਼ੀਆਂ ਸੂਈਆਂ, ਦੋਵੇਂ ਦੰਦਾਂ 'ਚ ਬੱਚੀਆਂ ਵਾ। ਉਹ ਬਹੁਤ ਜ਼ਿਆਦਾ ਝੋਟੀ ਚੰਗੀ ਆ, ਬਿਨਾਂ ਬੱਚੇ ਤੋਂ ਮਿਲ ਪੈਂਦੀ ਆ, ਤਾਜ਼ੀਆਂ ਸੂਈਆਂ ਵਾ। ਹਰ ਚੀਜ਼ ਦੀ ਤਸੱਲੀ ਕਰਕੇ ਖੜੋ। ਤੇ ਭੂਰ ਛੱਟੇ ਦੀ, ਥਣ ਘੱਟ ਵੱਧ ਦੀ, ਬਹਿਣੀ ਸ਼ਹਿਣੀ ਦੀ, ਭਾਰ ਦੀ, ਇਹ ਝੋਟੀ ਦੀ ਭਾਰ ਦੀ ਗਰੰਟੀ ਜੋ ਕਿ ਸਾਰੀ ਸਾਡੀ ਜ਼ਿੰਮੇਵਾਰੀ ਹੈ। ਤੇ ਸਾਰੇ ਮੇਰੇ ਭਰਾ ਵੇਖਣ ਵਾਲੇ ਵੀਰਾਂ ਭਰਾਵਾਂ ਪਿਆਰ ਭਰੀ ਸਤਿ ਸ੍ਰੀ ਅਕਾਲ।